ਪੰਜਾਹ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ Amritpal ਸਿੰਘ। ਤੁਹਾਨੂੰ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਸਭ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ Amritpal ਸਿੰਘ ਪੰਜਾਹ ਹਜ਼ਾਰ ਵੋਟਾਂ ਦੇ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਅਹਿਮ ਸੀਟ, ਹੌਟ ਸੀਟ ਮੰਨੀ ਜਾਂਦੀ ਸ਼੍ਰੀ ਖਡੂਰ ਸਾਹਿਬ ਹਲਕਾ, ਕਿਉਂਕਿ Amritpal ਸਿੰਘ ਜੇਲ੍ਹ ਤੋਂ ਬੈਠੇ ਚੋਣਾਂ ਲੜ ਰਹੇ ਨੇ, ਲੇਕਿਨ ਖਡੂਰ ਸਾਹਿਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ Amritpal ਸਿੰਘ ਹੁਣ ਸਭ ਤੋਂ ਅੱਗੇ ਚੱਲ ਰਹੇ ਨੇ। ਪੰਜਾਹ ਹਜ਼ਾਰ ਦੀ ਵੱਡੀ ਲੀਡ ਹਾਸਲ ਕਰ ਲਈ Amritpal ਸਿੰਘ ਨੇ, ਲੱਖ ਤੋਂ ਵੱਧ ਵੋਟ ਪੈ ਚੁੱਕੀ ਹੈ ਉੱਥੇ। ਤੇ ਦੂਸਰੇ ਨੰਬਰ ਤੇ ਕੁਲਬੀਰ ਸਿੰਘ ਜੀਰਾ, ਕਾਂਗਰਸ ਪਾਰਟੀ ਦੇ ਉਮੀਦਵਾਰ, ਸਿਰਫ ਤਰੇਹਠ ਹਜ਼ਾਰ ਵੋਟ ਪਈ ਹੈ ਹੁਣ ਤੱਕ। ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਹਾਲੇ ਸਿਰਫ ਛਪੰਜਾ ਹਜ਼ਾਰ ਹੀ ਵੋਟ ਪੈ ਚੁੱਕੀ ਹੈ। ਗਿਆਰਾਂ ਵੱਜ ਗਏ ਨੇ, ਹਾਲੇ ਛਪੰਜਾ ਹਜ਼ਾਰ ਹੀ ਵੋਟ ਪਈ ਹੈ। Amritpal ਸਿੰਘ ਤੋਂ ਛਪੰਜਾ ਹਜ਼ਾਰ ਵੋਟਾਂ ਪਿੱਛੇ ਨੇ ਲਾਲਜੀਤ ਸਿੰਘ ਭੁੱਲਰ। ਤੇ ਉੱਥੇ ਹੀ ਚੌਥੇ ਨੰਬਰ ਤੇ ਵਿਰਸਾ ਸਿੰਘ ਵਲਟੋਹਾ, ਅਕਾਲੀ ਦਲ ਦੇ ਉਮੀਦਵਾਰ, ਸਿਰਫ ਪੱਚੀ ਹਜ਼ਾਰ ਹੀ ਵੋਟ ਹਾਲੇ ਤੱਕ ਪਈ ਹੈ। ਅਠਾਸੀ ਹਜ਼ਾਰ ਵੋਟਾਂ Amritpal ਸਿੰਘ ਤੋਂ ਪਿੱਛੇ ਨੇ ਵਿਰਸਾ ਸਿੰਘ ਵਲਟੋਹਾ। ਅਕਸਰ ਹੀ ਵਿਰਸਾ ਸਿੰਘ ਵਲਟੋਹਾ Amritpal ਸਿੰਘ ਤੇ ਨਿਸ਼ਾਨੇ ਵੀ ਸਾਧਦੇ ਸੀ ਕਿ ਪੰਜਾਹ ਹਜ਼ਾਰ ਵੋਟਾਂ ਵੀ ਨਹੀਂ ਪੈਣੀਆਂ, ਲੇਕਿਨ ਵਿਰਸਾ ਸਿੰਘ ਵਲਟੋਹਾ ਨੂੰ ਹਾਲੇ ਤੱਕ ਪੱਚੀ ਹਜ਼ਾਰ ਵੋਟਾਂ ਪਈਆਂ ਨੇ ਤੇ ਉੱਥੇ Amritpal ਨੂੰ ਇੱਕ ਲੱਖ ਤੇਰਾਂ ਹਜ਼ਾਰ ਵੋਟ ਪੈ ਚੁੱਕੀ ਹੈ ਤੇ ਪੰਜਾਹ ਹਜ਼ਾਰ ਵੋਟਾਂ ਦੇ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ।
ਉੱਥੇ ਪਹੁੰਚੇ।
ਬਾਜ ਸਾਡੀ ਕੌਮ ਦਾ ਜਿੱਤ ਦਾ ਪ੍ਰਤੀਕ ਆ ਜੀ, ਔਰ ਸਿੱਖਾਂ ਨੇ ਬੜੇ ਕਿਲ੍ਹੇ ਫਤਿਹ ਕੀਤੇ ਨੇ। ਕਿਲ੍ਹਾ ਜਮਰੌਂਦ ਦਾ ਫਤਿਹ ਕੀਤਾ, ਸਰਹੰਦ ਦੇ ਕਿਲ੍ਹੇ ਫਤਿਹ ਕੀਤੇ ਨੇ, ਬੜੇ ਮੁਸ਼ਕਲਾਂ ਵਾਲੇ ਫਤਿਹ ਜਿਹੜੇ ਕਿਲ੍ਹੇ ਕੀਤੇ ਨੇ। ਔਰ ਇਹ ਵੀ ਸਾਡੀ ਕੌਮ ਲਈ ਇੱਕ ਬਹੁਤ ਮੁਸ਼ਕਲ ਵਾਲਾ ਕਿਲ੍ਹਾ ਸੀ, ਕਿਲ੍ਹਾ ਖਡੂਰ ਸਾਹਿਬ ਦਾ, ਜਿਹੜਾ ਅਸੀਂ ਫ- ਫਤਿਹ ਕਰ ਰਹੇ ਹਾਂ ਭਾਈ Amritpal ਸਿੰਘ ਜੀ। ਸੋ ਪੰਤਾਲੀ ਹਜ਼ਾਰ ਵੋਟ ਦੇ ਨਾਲ ਜਿਹੜਾ ਭਾਈ Amritpal ਸਿੰਘ ਜੀ ਅੱਗੇ ਜਾ ਰਹੇ ਜੀ ਹਲਕਾ ਖਡੂਰ ਸਾਹਿਬ ਦੇ ਵਿੱਚ ਜੀ।
ਦੇਖਿਆ ਜਾਵੇ ਭਾਈ Amritpal ਸਿੰਘ ਜੀ ਜਿੱਤ ਕੇ ਬਾਹਰ ਆਏ ਨੇ, ਨਸ਼ੇ ਦੇ ਉੱਤੇ ਕੰਟਰੋਲ ਕੀਤਾ ਜਾਵੇਗਾ?
ਨਸ਼ੇ ਦਾ ਛੇਵਾਂ ਦਰਿਆ ਸਾਡੇ ਹਲਕਾ ਖਡੂਰ ਸਾਹਿਬ ਚ ਵਗ ਰਿਹਾ, ਕਿਉਂਕਿ ਸਾਡਾ ਹਲਕਾ ਬਾਰਡਰ ਏਰੀਆ ਹਲਕਾ ਵਾ ਜੀ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ Amritpal ਸਿੰਘ ਜੀ ਨੂੰ ਚੁਣਿਆ ਵਾ, ਕਿਉਂਕਿ ਮਾਵਾਂ ਦੇ ਪੁੱਤ ਰੂੜੀਆਂ ਤੇ ਤੜਪ ਤੜਪ ਕੇ ਮਰਦੇ ਅਸੀਂ ਵੇਖੇ ਆ। ਘਰਾਂ ਦਾ ਐਸਾ ਹਾਲ ਹੋ ਚੁੱਕਿਆ ਵਾ ਕਿ ਮਾਵਾਂ ਦੇ ਘਰਾਂ ਦੇ ਪੁੱਤ ਘਰਾਂ ਦੇ ਭਾਂਡੇ ਵੇਚਣ ਲਈ, ਕੌਲੀਆਂ ਚਮਚੇ ਵੇਚਣ ਲਈ ਮਜਬੂਰ ਹੋ ਗਏ ਆ। ਘਰਾਂ ਦੇ ਘਰ ਬਰਬਾਦ ਹੋ ਗਏ, ਪਿੰਡਾਂ ਦੇ ਪਿੰਡ। ਨਸ਼ੇ ਨੇ ਇੰਨਾ ਬੁਰਾ ਹਾਲ ਕੀਤਾ। ਔਰ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਹਲਕਾ ਖਡੂਰ ਸਾਹਿਬ ਦੇ ਅ, ਪਿੰਡਾਂ ਦੇ ਲੋਕਾਂ ਨੇ, ਸ਼ਹਿਰਾਂ ਦੇ ਲੋਕਾਂ ਨੇ ਭਾਈ Amritpal ਸਿੰਘ ਜੀ ਨੂੰ ਚੁਣਨਾ ਜ਼ਰੂਰੀ ਸਮਝਿਆ ਜੀ।
ਕੀ ਕਹਿਣਾ ਚਾਹੋਗੇ ਹਲਕਾ ਵਾਸੀਆਂ ਨੂੰ, ਜਿਹੜਾ ਵੱਡੀ ਲੀਡ ਨਾਲ ਭਾਈ ਸਾਹਿਬ ਅੱਗੇ ਜਾ ਰਹੇ ਨੇ?
ਦੇਖੋ ਜੀ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ ਬਹੁਤ, ਔਰ ਉਹਨਾਂ ਲੋਕਾਂ ਦੀਆਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਹੋ ਰਹੀਆਂ ਜਿਨ੍ਹਾਂ ਲੋਕਾਂ ਨੇ ਭਾਈ Amritpal ਸਿੰਘ ਦਾ ਸਾਥ ਦਿੱਤਾ। ਗੁਰੂ ਘਰਾਂ ਦੇ ਵਿੱਚ, ਪੂਰੀ ਦੁਨੀਆ ਦੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ ਕਿ ਉਹ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ, ਜਾਗਦੀਆਂ ਜ਼ਮੀਰਾਂ ਵਾਲੇ ਪਰਿਵਾਰ, ਜਿਨ੍ਹਾਂ ਨੇ ਭਾਈ Amritpal ਸਿੰਘ ਜੀ ਨੂੰ ਵੋਟ ਪਾ ਕੇ ਇੰਨਾ ਅੱਗੇ ਲੈ ਕੇ ਗਿਆ ਜੀ।